ਆਨੰਦਪੁਰ ਪਿੰਡ ਜਿਹੜਾ ਰੇਰੂ ਸਾਹਿਬ ਗੁਰਦੁਆਰਾ ਹੈ, ਇਸ ਗੁਰਦੁਆਰਾ ਸਾਹਿਬ ਨਾਲ ਜੁੜਿਆ ਹੋਇਆ ਕੋਈ? ਖਾਲਸਾ ਜੀ, ਤੁਸੀਂ ਕੁਝ ਦੱਸ ਰਹੇ ਸੀ ਕਨੇਚ ਪਿੰਡ ਦੇ।
ਕਨੇਚ ਪਿੰਡ ਜੀ ਫੱਤੇ ਲੰਬ ਉਹ ਮੁੱਕਰ ਗਿਆ ਮਹਾਰਾਜ, ਕਹਿੰਦੇ ਚੰਗਾ ਫਿਰ ਤੂੰ।
ਜੀ। ਇਹਦਾ ਇਤਿਹਾਸ ਦਾ ਜਾਣੂ ਕਰਾਇਆ, ਰੇਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਆਏ ਸੀ ਜਦੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਪ੍ਰਸ਼ਾਦ ਮੱਥਾ ਟੇਕਣ ਤੋਂ ਬਾਅਦ ਵਰਤਾਇਆ ਜਾਂਦਾ ਹੈ। ਇਹ ਹੁਕਮਨਾਮਾ ਹੈ ਜੀ। ਧਨਾਸਰੀ ਮਹੱਲਾ ਪੰਜਵਾਂ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ, ਤਿਨ ਹੀ ਸੁਨਿਆ ਦੁਖ ਸੁਖ ਮੇਰਾ, ਤਉ ਵਿਦ ਨੀਕੀ ਖਟਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਦੇ ਅਰਥ ਹਨ, ਜਿਸ ਪ੍ਰਭੂ ਦਾ ਤਨ ਮਨ ਦਿੱਤਾ ਹੋਇਆ ਹੈ, ਸਾਰਾ ਧਨ ਵੀ ਉਸੇ ਦਾ ਦਿੱਤਾ ਹੋਇਆ ਹੈ। ਉਹ ਸ੍ਰੇਸ਼ਟ ਘਾੜਤ ਦੇ ਘੜਨ ਵਾਲਾ ਹੈ ਤੇ ਚਤਰ ਹੈ। ਉਸ ਨੇ ਮੇਰਾ ਦੁੱਖ ਸੁੱਖ ਸੁਣਿਆ ਤੇ ਤਦੇ ਹੀ ਚੰਗੀ ਵਿਧੀ ਮਿਲੀ ਹੈ, ਭਾਵ ਪ੍ਰਾਪਤ ਹੋਈ ਹੈ। ਸੋ ਆਪ ਜੀ ਨੇ ਹੁਕਮਨਾਮਾ ਸਰਵਣ ਕੀਤਾ। ਪਰਮਾਤਮਾ ਕਰੇ ਆਪ ਸਭ ਨੂੰ ਹੁਕਮਨਾਮੇ ਤੇ ਚੱਲਣ ਦਾ ਬਲ ਬਖਸ਼ਿਆ ਜਾਵੇ, ਗੁਰੂ ਮਹਾਰਾਜ ਕਿਰਪਾ ਕਰੇ। ਹੁਣ ਸਾਡੇ ਨਾਲ ਖੜੇ ਨੇ ਗ੍ਰੰਥੀ ਜੋਗਿੰਦਰ ਸਿੰਘ ਜੀ ਜੀ ਬਿਰਾਜਮਾਨ ਨੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਸੋ ਆਓ ਤੁਹਾਨੂੰ ਦਰਸ਼ਨ ਕਰਾਈਏ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ, ਤੁਸੀਂ ਕੁਝ ਦੱਸ ਰਹੇ ਸੀ ਕਨੇਚ ਪਿੰਡ ਦੇ।
ਕਨੇਚ ਪਿੰਡ ਜੀ ਫੱਤੇ ਲੰਬੜਦਾਰ ਤੋਂ ਮਹਾਰਾਜ ਨੇ ਘੋੜੀ ਮੰਗੀ ਸੀ। ਅੱਗੇ ਮਹਾਰਾਜ ਕੋਲੇ, ਦਸਵੇਂ ਪਾਤਸ਼ਾਹੀ ਕੋਲੇ ਅਨੰਦਪੁਰ ਸਾਹਿਬ ਫੱਤਾ ਲੰਬੜਦਾਰ ਜਾਂਦਾ ਹੁੰਦਾ ਸੀਗਾ।
ਜੀ।
ਮਹਾਰਾਜ ਕਹਿੰਦੇ ਵੀ ਭਾਈ ਸਾਡੀ ਵੀ ਸੇਵਾ ਕਰ, ਘੋੜੀ ਦੇ।
ਅੱਛਾ ਜੀ।
ਉਹ ਘੋੜੀ ਜੀ ਸੂਈ ਹੋਈ ਸੀ, ਉਹਦਾ ਬਛੇਰਾ ਖੋਲ ਕੇ ਲੈ ਗਿਆ।
ਅੱਛਾ ਜੀ।
ਉਹਨੇ ਕਿਹਾ ਵੀ ਜੇ ਮੈਂ ਘੋੜੀ ਦੇਤੀ, ਮਹਾਰਾਜ ਨੇ ਖਬਰਾਂ ਮੋੜਨੀ ਜਾਂ ਨਾ ਨਹੀਂ ਮੋੜਨੀ। ਉਹ ਕਹਿੰਦਾ ਜੀ ਘੋੜੀ ਜਮਾਈ ਲੈ ਗਿਆ ਬਈ ਆ ਬਛੇਰਾ।
ਜੀ।
ਮਹਾਰਾਜ ਕਹਿੰਦੇ ਵੀ ਭਾਈ ਘੋੜੀ ਤੇਰੀ ਘਰੇ ਖੜੀ ਆ, ਉਹ ਲੈ ਕੇ ਆਏ ਨੇ, ਸਾਡਾ ਵਜਨ ਨਹੀਂ ਚੱਕਣਾ।
ਜੀ।
ਉਹ ਮੁੱਕਰ ਗਿਆ ਮਹਾਰਾਜ। ਕਹਿੰਦੇ ਚੰਗਾ ਫਿਰ ਤੂੰ ਇਹਨੂੰ ਵੀ ਲੈ ਜਾ, ਤੂੰ ਵੀ ਹੈ ਨਹੀਂ, ਘੋੜੀ ਵੀ ਹੈ ਨਹੀਂ। ਜਾਂਦੇ ਨੂੰ ਘੋੜੀ ਦੇ ਖੁਰ ਤੇ ਸੱਪ ਲੜਿਆ, ਘੋੜੀ ਜਾਂਦੇ ਨੂੰ ਮਰੀ ਪਈ ਆ।
ਅੱਛਾ ਜੀ।
ਉਹਨੇ ਬਛੇਰਾ ਗਾਹਾਂ ਬੰਨਿਆ, ਬਛੇਰਾ ਵੀ ਜਦੋਂ ਹਾਏ ਹਾਏ ਕਰਦਾ ਗਿਰਿਆ, ਬਛੇਰਾ ਵੀ ਭੱਜ ਗਿਆ ਬਾਹਰ ਕੀਲਾ ਤੜਾ ਕੇ।
ਵਾਹਿਗੁਰੂ।
ਫੇਰ ਗਾਹਾਂ ਜਿੱਥੇ ਗੁਰਦੁਆਰਾ ਸਾਹਿਬ ਆ, ਉਹ ਸੀਗਾ ਜੀ ਮਰਾਸੀਆਂ ਦਾ ਘਰ।
ਅੱਛਾ ਜੀ।
ਉਹਨਾਂ ਨੂੰ ਕਹਿੰਦੇ ਵੀ ਭਾਈ ਸਾਨੂੰ ਵੀ ਕੋਈ ਟੱਟੂ ਦਾ ਉੱਤੇ ਚੜ੍ਹਨ ਨੂੰ। ਉਹਨਾਂ ਨੇ ਇੱਕ ਛੋਟਾ ਜਿਹਾ ਬਛੇਰਾ ਦਿੱਤਾ।
ਅੱਛਾ ਜੀ।
ਫਿਰ ਉਹਨਾਂ ਨੂੰ ਵਰ ਦਿੱਤਾ ਵੀ ਤੇਰੇ ਆਉਣ ਵਾਲੀ ਪੀੜ੍ਹੀਆਂ ਦੇ ਵਿੱਚ ਤਬੇਲੇ ਘੋੜਿਆਂ ਦੇ ਰਹਿਣਗੇ।
ਵਾਹਿਗੁਰੂ।
ਹੁਣ ਉਹਨਾਂ ਦੇ ਵਿੱਚੋਂ ਦਸਵੀਂ ਪੀੜ੍ਹੀ ਦੇ ਵਿੱਚੋਂ ਭਾਈ ਲਾਲ ਸਿੰਘ ਆ ਜੀ, ਰਾਗੀ ਸਿੰਘ ਨੇ, ਉਹ ਅਨੰਦਪੁਰ ਸਾਹਿਬ ਆਉਂਦੇ ਹੁੰਦੇ ਨੇ।
ਜੀ। ਜੀ।
ਜਦੋਂ ਸਮਾਗਮ ਹੁੰਦਾ ਜੀ ਹੋਲੇ ਮਹੱਲੇ ਤੇ।
ਜੀ ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਵਾਹਿਗੁਰੂ। ਬਹੁਤ ਬਹੁਤ ਧੰਨਵਾਦ ਜੀ। ਆਨੰਦਪੁਰ ਪਿੰਡ ਜਿਹੜਾ ਰੇੜੂ ਸਾਹਿਬ ਗੁਰਦੁਆਰਾ ਹੈ, ਇਸ ਗੁਰਦੁਆਰਾ ਸਾਹਿਬ ਨਾਲ ਜੁੜਿਆ ਹੋਇਆ ਕੋਈ?
ਹਾਂਜੀ, ਇਹਦੇ ਨਾਲ ਹੀ ਜੁੜਿਆ ਹੋਇਆ। ਇੱਕ ਲਾਹਰੇ ਪਿੰਡ ਆ, ਉਹ ਵੀ ਰੇਰੂ ਸਾਹਿਬ ਆ।
ਹਾਂ, ਲੋਹਾਰੇ ਪਿੰਡ ਵੀ ਹੈਗਾ ਜੀ ਰੇੜੂ ਸਾਹਿਬ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਉਹ ਵੀ ਰੇਰੂ ਸਾਹਿਬ ਆ, ਗੁਰਦੁਆਰਾ ਸਾਹਿਬ ਰੇਰੂ ਸਾਹਿਬ।
ਬਹੁਤ ਬਹੁਤ ਤੁਹਾਡਾ ਤੁਹਾਡਾ ਕੀ ਸ਼ੁਭ ਨਾਮ ਹੈ?
ਨਰਿੰਦਰ ਸਿੰਘ ਜੀ।
ਬਹੁਤ ਅੱਛਾ ਲੱਗਿਆ ਜੀ। ਗੁਰਫਤਿਹ ਜੀ, ਮਿਹਰਬਾਨੀ, ਧੰਨਵਾਦ, thank you.
Khalsa, Waheguru ji ਕੀ ਫਤਿਹ ਜੀ।
Waheguru Khalsa, Waheguru ਫਤਿਹ। ਇਹਦਾ ਇਤਿਹਾਸ ਦਾ ਜਾਣੂ ਕਰਾਇਆ, ਰੇੜੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਆਏ ਸੀ ਜਦੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਗੁਰੂ ਪਿਆਰੇ ਸਾਧ ਸੰਗਤ ਜੀਓ, ਜਿਸ ਪਾਵਨ ਸਥਾਨ ਤੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਪਾਵਨ ਸਥਾਨ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਚਰਨ ਛੋਹ ਪਵਿੱਤਰ ਸਥਾਨ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਛੀਵਾੜਾ ਜੰਗਲਾਂ ਤੋਂ ਹੁੰਦੇ ਹੋਏ ਕਟਾਣਾ ਸਾਹਿਬ, ਕਟਾਣਾ ਸਾਹਿਬ ਤੋਂ ਰਾਮਪੁਰ ਪੁੱਜੇ। ਉਹਨਾਂ ਦੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਭਾਈ ਗਨੀ ਖਾਂ ਅਤੇ ਨਬੀ ਖਾਂ, ਉਹਨਾਂ ਪੰਜਾਂ ਸਿੰਘਾਂ ਦੇ ਸਮੇਤ ਉੱਚ ਦੇ ਪੀਰ ਦੇ ਰੂਪ ਦੇ ਵਿੱਚ ਮਹਾਰਾਜ ਪਿੰਡ ਰਾਮਪੁਰ ਪੁੱਜੇ। ਇੱਥੇ ਇੱਕ ਦਰਖਤ ਸੀ ਰੇਰੂ ਦਾ, ਉਹ ਦਰਖਤ ਹੇਠ ਦਸਵੇਂ ਪਾਤਸ਼ਾਹ ਨੇ ਆਰਾਮ ਕੀਤਾ। ਇਸੇ ਨਗਰ ਦਾ ਵਸਨੀਕ ਸੀ ਭਾਈ ਜਗਤੀਆ, ਜੋ ਔਰੰਗਜ਼ੇਬ ਦਾ ਖਾਸ ਬੰਦਾ ਸੀ, ਜੋ ਨਗਰਾਂ ਤੋਂ ਪਿੰਡਾਂ ਵਾਲੇ ਵਾਸੀਆਂ ਤੋਂ ਮਾਮਲਾ ਟੈਕਸ ਲੈਂਦਾ ਸੀ। ਉਹਨਾਂ ਦਾ ਭਤੀਜਾ ਸੀ ਭਾਈ ਭਾਰਾ ਮੱਲ, ਜੋ ਚੰਗੇ ਕਰਨੀ ਦੇ ਮਹਾਂਪੁਰਖ ਸਨ। ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਕਲਗੀਆਂ ਵਾਲੇ ਪਾਤਸ਼ਾਹ ਸਾਡੇ ਪਿੰਡ ਪੁੱਜੇ ਨੇ, ਤਾਂ ਆਪਣੀ ਮਾਤਾ ਨੂੰ ਕਹਿਣ ਲੱਗੇ, ਮਾਤਾ ਜੀ, ਜਿਨ੍ਹਾਂ ਗੁਰਾਂ ਦਾ ਤੁਸੀਂ ਜ਼ਿਕਰ ਕਰਦੇ ਹੋ, ਉਹ ਸਤਿਗੁਰੂ ਆਪਣੇ ਨਗਰ ਵਿੱਚ ਪੁੱਜੇ ਨੇ। ਤਾਂ ਭਾਈ ਮਾਰ ਭਾਈ ਬਾਬਾ ਭਾਰਾ ਮੱਲ ਜੀ ਅਤੇ ਉਹਨਾਂ ਦੇ ਮਾਤਾ ਦੁੱਧ ਦਾ ਛੰਨਾ ਲੈ ਕੇ ਦਸਵੇਂ ਪਾਤਸ਼ਾਹ ਮਹਾਰਾਜ ਜੀ ਕੋਲੇ ਆਏ। ਦਸਵੇਂ ਪਾਤਸ਼ਾਹ ਦੀ ਸੇਵਾ ਕੇ ਦੁੱਧ ਛਕਾਇਆ ਅਤੇ ਪੁੱਛਿਆ ਮਹਾਰਾਜ ਜੀਆਂ ਨੇ, ਭਾਈ ਤੇਰਾ ਨਾਮ ਕੀ ਹੈ? ਕਹਿਣ ਲੱਗਿਆ, ਮੇਰਾ ਨਾਮ ਭਾਰਾ ਮੱਲ ਹੈ। ਮਹਾਰਾਜ ਖੁਸ਼ ਹੋ ਕੇ ਕਹਿਣ ਲੱਗੇ, ਤੂੰ ਹਮੇਸ਼ਾ ਭਾਰਾ ਹੀ ਰਹੇਗਾ, ਤੇਰੀ ਵੰਸ਼ ਵਧੇਗੀ। ਇਸ ਕਰਕੇ ਸਾਧ ਸੰਗਤ ਜੀਓ, ਮੰਗਟ ਗੋਤ ਇਸ ਨਗਰ ਤੋਂ ਬਹੁਤ ਪ੍ਰਸਿੱਧ ਹੋਇਆ। ਉਸ ਤੋਂ ਬਾਅਦ ਸ਼੍ਰੀ ਮਾਨ ਸੰਤ ਬਾਬਾ ਅਤਰ ਸਿੰਘ ਰੇਰੂ ਸਾਹਿਬ ਵਾਲੇ ਮਹਾਂਪੁਰਖ ਉੱਨੀ ਸੌ ਸੱਤ ਦੇ ਵਿੱਚ ਇਸ ਨਗਰ ਦੇ ਵਿੱਚ ਹੌਲਦਾਰੀ ਪੈਨਸ਼ਨ ਲੈ ਕੇ ਇਸ ਪਾਵਨ ਸਥਾਨ ਤੇ ਸੇਵਾ ਸੰਭਾਲ ਕੀਤੀ ਅਤੇ ਉੱਨੀ ਸੌ ਸਤਾਈ ਦੇ ਵਿੱਚ ਸੱਚਖੰਡ ਪਿਆਨਾ ਕਰ ਗਏ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੜੀ ਕਿਰਪਾ ਕੀਤੀ ਹੈ ਜੀ ਤੁਸੀਂ ਸਾਧ ਸੰਗਤਾਂ ਨੂੰ ਕਥਾ ਸੁਣਾਈ ਹੈ, ਆਪਨੇ ਕਥਾ ਸਰਵਣ ਕੀਤੀ ਔਰ ਆਪ ਨੂੰ ਇਸ ਦਾ ਇਤਿਹਾਸ ਪਤਾ ਚੱਲਿਆ, ਔਰ ਇਸ ਕਰਕੇ ਤੁਸੀਂ ਸਭ ਸੰਗਤਾਂ ਨੂੰ ਇਹ ਵੀਡੀਓ ਸ਼ੇਅਰ ਕਰੋ ਤਾਂ ਕਿ ਉਹ ਹੋਰ ਲੋਕ ਵੀ ਇਸ ਦੇ ਇਤਿਹਾਸ ਬਾਰੇ ਜਾਣੂ ਹੋ ਸਕਣ। ਇੱਕ।